ਆਹ ਬੈਰੀਕੇਡ ਦੇਖੋ, ਆਹ ਬੈਰੀਕੇਡ ਖਿੱਚ ਕੇ ਲਿਆਂਦਾ ਨੌਜਵਾਨਾਂ ਨੇ, ਧੂਹ ਕੇ ਲਿਆਂਦਾ ਬੈਰੀਕੇਡ ਲਾਇਆ ਗਿਆ ਸੀ, ਜਿਸ ਨੂੰ ਖਿੱਚ ਕੇ ਜਵਾਨ ਕਿਸਾਨ ਲੈ ਕੇ ਆ ਗਏ ਆ। ਹੁਣ ਫਿਰ ਟਰੈਕਟਰ ਜਾਏਗਾ, ਪਰ ਨੌਜਵਾਨ ਦੇਖੋ, ਹੌਸਲਾ ਦੇਖੋ ਇਹਨਾਂ ਦੇ ਵਿੱਚ। ਪਹਿਲਾ ਬੈਰੀਕੇਡ ਖਿੱਚ ਕੇ ਲਿਆਂਦਾ ਇਸ ਵੀਰ ਨੇ ਲਿਆਂਦਾ ਪਹਿਲਾ ਬੈਰੀਕੇਡ। ਬੇਸ਼ੱਕ ਹੱਥ ਦੇਖੋ, ਉਹਦੇ ਹੱਥਾਂ ਤੇ ਕਿੰਨੇ ਨੀਲ ਪੈ ਗਏ ਆ, ਪਰ ਯੋਧੇ ਲੋਕ ਨੇ ਇਹ। ਲਗਾਤਾਰ ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ ਆ haryana ਪੁਲਿਸ ਦੇ ਵੱਲੋਂ, ਦੇਖ ਸਕਦੇ ਹੋ ਤੁਸੀਂ। ਪਰਲੇ ਬੰਨੇ ਉਹ ਨੌਜਵਾਨਾਂ ਨੂੰ ਖਦੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਦੇਖੋ ਤੁਸੀਂ, ਹਰ ਕੋਈ ਅੱਖਾਂ ਪੂੰਝਦਾ ਹੀ ਨਜ਼ਰ ਆ ਰਿਹਾ। ਤਾਂ ਲਗਾਤਾਰ ਧਮਾਕਿਆਂ ਦੀ ਆਵਾਜ਼ ਆ ਰਹੀ ਹੈ, ਜਿੱਥੇ ਬੈਰੀਕੇਡ ਦੇ ਨਾਲ ਟੋਚਨ ਪਾਇਆ ਜਾ ਰਿਹਾ ਔਰ ਦੂਸਰੇ ਬੰਨੇ ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ ਆ। ਤਾਂ ਨੌਜਵਾਨਾਂ ਨੇ ਬੈਰੀਕੇਡਸ ਨੂੰ ਸੰਗਲ ਪਾ ਲਏ ਆ, ਬੈਰੀਕੇਡਸ ਨੂੰ ਟੋਚਨ ਪਾ ਲਏ ਆ, ਤਾਂ ਖਿੱਚ ਵੀ ਲਏ ਆ। ਦੋ ਬੈਰੀਕੇਡ, ਦੋ ਬੈਰੀਕੇਡ ਖਿੱਚ ਲਏ, ਉਧਰ ਹਟਾ ਲਏ ਬੈਰੀਕੇਡ ਨੌਜਵਾਨਾਂ ਨੇ। ਨੌਜਵਾਨਾਂ ਨੇ ਟੋਚਨ ਪਾ ਦਿੱਤੇ ਆ, ਕਹਿੰਦੇ ਨੌਜਵਾਨਾਂ ਨੇ ਟੋਚਨ ਪਾ ਦਿੱਤੇ ਆ ਅੱਗੇ, ਔਰ ਟੋਚਨ ਪਾ ਕੇ ਬੈਰੀਕੇਡ ਔਰ ਜੇਸੀਬੀ ਕ੍ਰੇਨ ਵੀ ਆ, ਹਾਈਡਰਾ ਕ੍ਰੇਨ ਵੀ ਅਗਲੇ ਬੰਨੇ ਆ ਗਈ ਆ। ਅਸੀਂ ਜਿੱਥੇ ਲਗਾਤਾਰ ਧਮਾਕਿਆਂ ਦੀ ਆਵਾਜ਼ ਆ ਰਹੀ ਹੈ, ਜਿੱਥੇ ਬੈਰੀਕੇਡ ਦੇ ਨਾਲ ਟੋਚਨ ਪਾਇਆ ਜਾ ਰਿਹਾ ਔਰ ਦੂਸਰੇ ਬੰਨੇ ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ ਆ, ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ ਆ ਔਰ ਜ਼ਬਰਦਸਤ ਤਰੀਕੇ ਨਾਲ ਧੂੰਆਂ ਉੱਠਦਾ ਨਜ਼ਰ ਆ ਰਿਹਾ। ਉਸ ਪਾਸੇ ਦੇਖੋਗੇ ਤੁਸੀਂ ਤਾਂ ਲਗਾਤਾਰ ਗੋਲੇ ਦਾਗੇ ਜਾ ਰਹੇ ਆ, ਲਗਾਤਾਰ ਗੋਲੇ ਛੱਡੇ ਜਾ ਰਹੇ ਆ। ਔਰ ਉੱਥੇ ਹੀ ਇਧਰਲੇ ਬੰਨੇ ਕਿਸਾਨਾਂ ਨੇ ਅੱਗੇ ਵਧਣ ਦਾ ਐਲਾਨ ਕਰ ਦਿੱਤਾ, ਪਰ ਦੂਜੇ ਬੰਨੇ thank you ਬਾਈ, ਲਗਾਤਾਰ ਚੱਕ ਕੱਢਤਾ। ਤਾਂ ਕਹਿੰਦੇ ਬੈਰੀਕੇਡ ਹਟਾ ਵੀ ਦਿੱਤਾ, ਇਸ ਤਰ੍ਹਾਂ ਦੀ ਗੱਲ ਕਹਿ ਰਹੇ ਆ। ਤਾਂ ਬੈਰੀਕੇਟਿੰਗ ਲਗਾਤਾਰ ਹਟਾਉਣ ਦੀ ਕੋਸ਼ਿਸ਼, ਨੌਜਵਾਨਾਂ ਦੇ ਵਿੱਚ ਤਕਰਾਰ ਵੀ ਹੋ ਰਹੀ ਹੈ। ਅਗਲੇ ਬੰਨੇ ਇੱਧਰ ਚੱਲ ਕੇ ਦਿਖਾਉਂਦੇ ਆ। ਤਾਂ ਲਗਾਤਾਰ ਹੰਝੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ, ਧੂੰਆਂ ਜ਼ਬਰਦਸਤ ਉੱਠਦਾ ਹੋਇਆ ਨਜ਼ਰ ਆ ਰਿਹਾ। ਇੱਕ ਵਾਰ ਭਗਦੜ ਵੀ ਮਚੀ ਸੀ ਇੱਥੇ, ਪਰ ਉਧਰੋਂ ਨੌਜਵਾਨਾਂ ਨੇ ਟੋਚਨ ਪਾ ਦਿੱਤੇ ਆ, ਕਹਿੰਦੇ ਨੌਜਵਾਨਾਂ ਨੇ ਟੋਚਨ ਪਾ ਦਿੱਤੇ ਆ ਅੱਗੇ, ਔਰ ਟੋਚਨ ਪਾ ਕੇ ਬੈਰੀਕੇਡ ਔਰ ਜੇਸੀਬੀ ਕ੍ਰੇਨ ਵੀ ਆ, ਹਾਈਡਰਾ ਕ੍ਰੇਨ ਵੀ ਅਗਲੇ ਬੰਨੇ ਆ ਗਈ ਆ, ਹਾਈਡਰਾ ਕ੍ਰੇਨ ਵੀ ਆ ਗਈ ਆ ਅਗਲੇ ਬੰਨੇ, ਔਰ ਉਹਦੇ ਨਾਲ ਬੈਰੀਕੇਡ ਖਿੱਚਣ ਦੀ, ਧੂਣ ਦੀ ਕੋਸ਼ਿਸ਼ ਆ। ਫਿਰ ਵੇਖੋ ਧਮਾਕਿਆਂ ਦੀ ਆਵਾਜ਼। ਤਾਂ ਇਹ ਹੰਝੂ ਗੈਸ ਦੇ ਗੋਲੇ ਨੇ ਜਿਹੜੇ ਲਗਾਤਾਰ ਦਾਗੇ ਜਾ ਰਹੇ ਆ, ਲਗਾਤਾਰ ਛੱਡੇ ਜਾ ਰਹੇ ਆ ਕਿਸਾਨਾਂ ਦੇ ਉੱਪਰ। ਤਾਂ ਇਹ ਤਸਵੀਰ, ਸਿੱਧੀ ਤਸਵੀਰ ਦੇਖ ਰਹੇ ਹੋ ਤੁਸੀਂ shambhu border ਤੋਂ। ਸਾਹਮਣੇ ਦੇਖੋ ਜਿੱਥੇ ਜ਼ਬਰਦਸਤ ਧੂੰਆਂ ਹੋ ਰਿਹਾ, ਉੱਥੇ ਬੈਰੀਕੇਡ ਹਟਾਏ ਜਾ ਰਹੇ ਆ। ਆ ਕਿਸਾਨਾਂ ਨੇ ਟੋਚਨ ਪਾ ਲਏ, ਨੌਜਵਾਨਾਂ ਨੇ। ਅਗਲੇ ਬੰਨੇ ਆਓ, ਅਗਲੇ ਬੰਨੇ ਆਓ, ਇੱਧਰ ਇੱਧਰੋਂ ਦਿਖਾਉਣੇ ਜਰਾ ਤਸਵੀਰ, ਕਿਉਂਕਿ ਇਸ ਪਾਸੇ ਅਸਮਾਨ 'ਚ ਵੀ ਹੁਣ ਗੋਲੇ ਛੱਡੇ ਜਾ ਰਹੇ ਆ। ਇਸ ਪਾਸੇ ਅਸੀਂ ਲਗਾਤਾਰ ਤਸਵੀਰ ਵੀ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰ ਰਹੇ ਹਾਂ। ਤਾਂ ਨੌਜਵਾਨਾਂ ਨੇ ਬੈਰੀਕੇਡਸ ਨੂੰ ਸੰਗਲ ਪਾ ਲਏ ਆ, ਬੈਰੀਕੇਡਸ ਨੂੰ ਟੋਚਨ ਪਾ ਲਏ ਆ, ਤਾਂ ਖਿੱਚ ਵੀ ਲਏ ਆ। ਦੋ ਬੈਰੀਕੇਡ ਦੋ ਬੈਰੀਕੇਡ ਖਿੱਚ ਲਏ, ਉਧਰ ਹਟਾ ਲਏ ਬੈਰੀਕੇਡ ਨੌਜਵਾਨਾਂ ਨੇ, ਤਾਂ ਬੈਰੀਕੇਡ ਹਟਾਏ ਜਾ ਰਹੇ ਆ। ਔਰ ਉਧਰਲੇ ਬੰਨੇ ਉਧਰਲੇ ਬੰਨੇ ਉਹ ਲਗਾਤਾਰ ਆਵਾਜ਼ ਆ ਰਹੀ ਆ, ਬਲਾਸਟ ਕੀਤਾ ਜਾ ਰਿਹਾ ਜ਼ਬਰਦਸਤ ਤਰੀਕੇ ਦੇ ਨਾਲ, ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ ਆ ਜ਼ਬਰਦਸਤ ਤਰੀਕੇ ਦੇ ਨਾਲ ਹੰਝੂ ਗੈਸ ਦੇ ਗੋਲੇ। ਔਰ ਇਧਰੋਂ ਬੈਰੀਕੇਡ ਧੂਹ ਕੇ ਲਿਆਏ ਆ, ਬੈਰੀਕੇਡ ਧੂਹ ਕੇ ਲਿਆਏ ਆ, ਇਸ ਬੰਨੇ ਖਿੱਚ ਲਿਆਂਦਾ ਬੈਰੀਕੇਡ। ਔਰ ਉੱਥੇ ਹੀ ਇਧਰਲੇ ਬੰਨੇ ਬੈਰੀਕੇਡ ਖਿੱਚ ਕੇ ਲਿਆਂਦਾ, ਬੈਰੀਕੇਡ ਖਿੱਚ ਕੇ ਬੈਰੀਕੇਡ ਖਿੱਚ ਕੇ ਲਿਆਂਦਾ ਇਸ ਬੰਨੇ। ਤਾਂ ਇਹ ਖਿੱਚ ਲਿਆਂਦਾ ਬੈਰੀਕੇਡ, ਇਸ ਬੰਨੇ ਖਿੱਚ ਕੇ ਲੈ ਆਇਆ।
ਯਾਰ ਪੱਤਰਕਾਰੋ, ਖੜ ਜਾਓ।
ਤਾਂ ਇਸ ਪਾਸੇ ਬੈਰੀਕੇਡ ਖਿੱਚ ਕੇ ਲੈ ਆਇਆ ਕਿਸਾਨ। ਤਾਂ ਇੱਕ ਬੈਰੀਕੇਡ ਨੂੰ ਟੋਚਨ ਇਧਰਲੇ ਬੰਨੇ ਪਾਇਆ ਗਿਆ ਸੀ, ਤਾਂ ਅਗਲੇ ਬੰਨੇ ਇਧਰਲੇ ਬੰਨੇ ਬੈਰੀਕੇਡ ਖਿੱਚ ਕੇ ਲਿਆਂਦਾ। ਇੱਕ ਬੈਰੀਕੇਡ ਹੋਰ ਖਿੱਚ ਕੇ ਲਿਆਂਦਾ, ਇਧਰੋਂ ਖਿੱਚ ਕੇ ਧੂਹ ਕੇ ਬੈਰੀਕੇਡ ਲਿਜਾਇਆ ਜਾ ਰਿਹਾ।
ਪਟਰੇ।
ਨਵਦੀਪ, ਕੀ ਹਾਲ?
ਚੜ੍ਹਦੀ ਕਲਾ।
ਹਾਂ, ਵਾਟਰ ਕੈਨਨ ਵਾਲਾ ਨਵਦੀਪ ਵੀ ਸੀ ਇੱਥੇ। ਤਾਂ ਇਹ ਬੈਰੀਕੇਡ ਖਿੱਚ ਕੇ ਧੂਹ ਕੇ ਲਿਆਂਦਾ। ਤਾਂ ਅਗਲੀ ਤਸਵੀਰ ਲਗਾਤਾਰ pro punjab tv ਰਾਹੀਂ ਦਿਖਾ ਰਹੇ ਤੁਹਾਨੂੰ। ਟਰੈਕਟਰ ਜਿਹੜਾ ਦੇਖ ਰਹੇ ਹੋ, ਇਹਦੇ ਪਿੱਛੇ ਬੈਰੀਕੇਡ, ਇਸ ਟਰੈਕਟਰ ਦੇ ਮਗਰ ਬੈਰੀਕੇਡ ਖਿੱਚ ਕੇ ਲਿਆਏ ਨੌਜਵਾਨਾਂ। ਦੇਖੋ ਸਿੱਧੀਆਂ ਤਸਵੀਰਾਂ ਜਿੱਥੇ ਟਰੈਕਟਰ ਦੇ ਮਗਰ pro punjab tv ਤੇ ਲਗਾਤਾਰ ਦਿਖਾ ਰਹੇ ਹਾਂ ਕਿ ਆਹ ਬੈਰੀਕੇਡ ਦੇਖੋ, ਆਹ ਬੈਰੀਕੇਡ ਖਿੱਚ ਕੇ ਲਿਆਂਦਾ ਨੌਜਵਾਨਾਂ ਨੇ, ਧੂਹ ਕੇ ਲਿਆਂਦਾ ਬੈਰੀਕੇਡ। ਪਹਿਲਾ ਬੈਰੀਕੇਡ ਆ ਬਾਈ ਹੁਣਾਂ ਦੇ ਦੇਖੋ। ਠੀਕ ਹੈ, ਚੜ੍ਹਦੀ ਕਲਾ ਚ ਨੇ ਬਾਈ ਹੁਣੀ।
ਬਹੁਤ ਮਾੜੀ ਕਰ ਰਹੀ ਸਰਕਾਰ, ਬਹੁਤ ਮਾੜੀ ਕਰ।
ਪੂਰੀਆਂ ਔਰ ਪਿੱਛੇ ਪਾ ਲਿਆਂਦਾ ਬੈਰੀਕੇਡ।
ਸਾਈਡ ਮੇ
ਆ ਇਹ ਤਸਵੀਰ ਦਿਖਾ ਰਹੇ ਆ। ਆ ਪਹਿਲਾ ਬੈਰੀਕੇਡ ਖਿੱਚ ਕੇ ਲਿਆਂਦਾ ਇੱਧਰ, ਆ ਪਹਿਲਾ ਬੈਰੀਕੇਡ ਖਿੱਚ ਕੇ ਆ ਲਿਆਂਦਾ ਇੱਥੇ, ਆ ਖਿੱਚ ਲਿਆਂਦਾ ਪਹਿਲਾ ਬੈਰੀਕੇਡ ਜਿਹੜਾ ਲਾਇਆ ਗਿਆ ਸੀ, ਜਿਸ ਨੂੰ ਖਿੱਚ ਕੇ ਜਵਾਨ ਕਿਸਾਨ ਲੈ ਕੇ ਆ ਗਏ ਆ। ਹੁਣ ਫਿਰ ਟਰੈਕਟਰ ਜਾਏਗਾ, ਪਰ ਨੌਜਵਾਨ ਦੇਖੋ, ਹੌਸਲਾ ਦੇਖੋ ਇਹਨਾਂ ਦੇ ਵਿੱਚ, ਜੇਰਾ ਦੇਖੋ, ਥਾਪੀਆਂ ਔਰ ਇਹਨਾਂ ਨੂੰ ਜ਼ਬਰਦਸਤ ਉਤਸ਼ਾਹ ਨੌਜਵਾਨਾਂ ਦੇ ਵਿੱਚ। ਤਾਂ ਪਹਿਲਾ ਬੈਰੀਕੇਡ ਖਿੱਚ ਕੇ ਲਿਆਂਦਾ ਇਸ ਵੀਰ ਨੇ ਲਿਆਂਦਾ ਪਹਿਲਾ ਬੈਰੀਕੇਡ। ਬੇਸ਼ੱਕ ਹੱਥ ਦੇਖੋ, ਉਹਦੇ ਹੱਥਾਂ ਤੇ ਕਿੰਨੇ ਨੀਲ ਪੈ ਗਏ ਆ, ਪਰ ਯੋਧੇ ਲੋਕ ਨੇ ਇਹ। ਬੈਰੀਕੇਡ ਖਿੱਚ ਕੇ ਲਿਆਂਦਾ ਇਸ ਬੰਦੇ ਨੇ। ਇਹ ਨੌਜਵਾਨ ਜਿਹੜਾ ਪਹਿਲਾ ਬੈਰੀਕੇਡ ਲਿਆ, ਪਿੱਛੇ ਆ ਬੈਰੀਕੇਡ ਔਰ ਲਗਾਤਾਰ ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ ਆ। ਔਰ ਆਹ ਦੇਖੋ ਬੈਰੀਕੇਡ, ਪਿੱਛੇ ਬੈਰੀਕੇਡ ਆ, ਆਹ ਬੈਰੀਕੇਡ ਖਿੱਚ ਕੇ ਲਿਆਂਦਾ, ਇਹਨੂੰ ਪਏ ਸੀ ਪਰ ਦੇਖੋ ਤੁਸੀਂ, ਤਾਂ ਸੰਘਰਸ਼ ਜ਼ਬਰਦਸਤ ਕਰਨਾ ਪੈਂਦਾ। ਤਾਂ ਪਹਿਲਾ ਬੈਰੀਕੇਡ ਖਿੱਚ ਲੈਂਦਾ, ਹੁਣ ਅੱਗੇ ਚੱਲ ਕੇ ਦਿਖਾਉਣੇ ਤਸਵੀਰ। ਪਹਿਲਾ ਬੈਰੀਕੇਡ ਆ ਖਿੱਚ ਕੇ ਲਿਆਂਦਾ ਔਰ ਉਧਰੋਂ ਲਗਾਤਾਰ ਬਲਾਸਟ ਕੀਤਾ ਜਾ ਰਿਹਾ, ਲਗਾਤਾਰ ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ ਆ haryana ਪੁਲਿਸ ਦੇ ਵੱਲੋਂ, ਤਾਂ ਕਿ ਇਹ ਕਿਸਾਨਾਂ ਨੂੰ ਖਦੇੜ ਦਿੱਤਾ ਜਾ ਸਕੇ, ਇਧਰੋਂ ਕਿਸਾਨਾਂ ਨੂੰ ਭਜਾਇਆ ਜਾ ਸਕੇ। ਤਾਂ ਲਗਾਤਾਰ ਦਿਖਾਉਨੇ ਆ ਤਸਵੀਰ ਵੀ, ਕੀ ਕਿਹਾ ਜਾ ਰਿਹਾ। ਡੱਲੇਵਾਲ ਕੁਛ ਕਹਿ ਰਹੇ ਨੇ, ਡੱਲੇਵਾਲ।
ਪੀਣ ਵਾਲਾ ਪਾਣੀ ਫਿਰ ਵੱਧ ਤੋਂ ਵੱਧ ਅੱਗੇ ਲੈ ਕੇ ਆਓ ਬਾਈ ਜੀ, ਪੀਣ ਵਾਲਾ ਪਾਣੀ ਅੱਗੇ ਬਚਾਓ ਵੀਰੇ, ਪਾਣੀ ਜ਼ਰੂਰੀ ਹੈ।
ਜ਼ਬਰਦਸਤ ਜ਼ਬਰਦਸਤ ਟੱਕਰ ਹੋ ਰਹੀ ਹੈ ਕਿਸਾਨਾਂ ਨਾਲ।
ਫੌਜਾਂ ਨੂੰ ਪਾਣੀ ਚਾਹੀਦਾ, ਅੱਗੇ ਪਾਣੀ ਆਓ ਲੈ ਕੇ।
ਅਸੀਂ ਹਰ ਸੰਭਵ ਜਾਬਤਾ ਰੱਖ ਰਹੇ ਹਾਂ। ਖੱਟਰ ਸਰਕਾਰ ਜ਼ਬਰਦਸਤ ਜ਼ਬਤ ਕਰ ਰਹੀ ਹੈ।
ਤੇ ਸਾਧ ਸੰਗਤ ਨੂੰ ਬੇਨਤੀ ਵੀ ਭਾਈ ਗਿੱਲੀਆਂ ਬੋਰੀਆਂ ਅੱਗੇ ਬਚਾਈਆਂ ਜਾਣ, ਅੱਗੇ ਮੁਸ਼ਕਲ ਆ ਗਈ ਗਿੱਲੀਆਂ।
ਤਾਂ ਦੇਖ ਰਹੇ ਹੋ ਤੁਸੀਂ ਕਿਸਾਨ ਆਗੂ ਲਗਾਤਾਰ ਪਹੁੰਚੇ ਹੋਏ ਆ। ਜਗਜੀਤ ਸਿੰਘ ਡੱਲੇਵਾਲ ਵੀ ਨੇ, ਜਗਜੀਤ ਸਿੰਘ ਡੱਲੇਵਾਲ ਨੇ, ਕਿਸਾਨ ਲੀਡਰ ਨੇ, ਔਰ ਬਾਕੀ ਦੇ ਜਿਹੜੇ ਕਿਸਾਨ ਲੀਡਰ ਨੇ ਉਹ ਦੇਖ ਸਕਦੇ ਹੋ ਤੁਸੀਂ। ਤਾਂ ਗੱਲਬਾਤ ਉਹਨਾਂ ਨੇ ਕਿਹਾ ਕਿ ਗੱਲਬਾਤ ਸਾਡੀ ਜਾਰੀ ਹੈ, ਸਰਕਾਰ ਦੇ ਨਾਲ ਵੀ ਅਸੀਂ ਚਾਹੁੰਦੇ ਕਿ ਗੱਲਬਾਤ ਸਾਡੀ ਹੋਵੇ, ਪਰ ਲਗਾਤਾਰ ਦੇਖੋ ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ ਆ। ਤੇਜਵੀਰ ਹੁਣੀ ਸਾਡੇ ਨਾਲ ਨੇ। ਤੇਜਵੀਰ, ਕਿਵੇਂ ਦੇਖ ਰਹੇ ਹੋ ਜ਼ਬਰਦਸਤ ਟਕਰਾਅ, ਪਹਿਲਾ ਬੈਰੀਕੇਡ ਪੱਟ ਲੈਂਦਾ ਆ, ਸਪੈਸ਼ਲ ਲੈਂਸ ਆ ਕੋਈ?
ਹਾਂ, ਇਹ ਇਹ ਧੂਏ ਤੋਂ ਬਚਣ ਲਈ ਆ, ਅੱਖਾਂ ਖਰਾਬ ਹੋ ਜਾਂਦੀਆਂ ਨੇ, ਉਹਦੇ ਬਚਣ ਦੇ ਲਈ।
ਹੂੰ ਤਾਂ ਕਿਵੇਂ ਦੀ ਤਿਆਰੀ ਆ, ਪਾਤੇ ਟੋਚਨ?
ਇਹ ਖੂਹ ਪੱਟ ਕੇ ਪਾਣੀ ਪੀਣ ਵਾਲੀ ਕੌਮ ਹੈ।
ਹਾਂ, ਕਹਿੰਦੇ ਖੂਹ ਪੱਟ ਕੇ ਪਾਣੀ ਪੀਣ ਵਾਲੀ ਕੌਮ ਆ, ਇਹ ਤਾਂ ਬੈਰੀਕੇਡ ਆ। ਤਾਂ ਬੈਰੀਕੇਡ ਪੱਟ ਲਏ ਗਏ ਆ ਔਰ ਲਗਾਤਾਰ ਤਸਵੀਰ ਦਿਖਾ ਰਹੇ ਤੁਹਾਨੂੰ ਅਸੀਂ ਕਿ ਮਾਹੌਲ ਕੀ ਆ ਮੌਕੇ ਦੇ ਉੱਪਰ, ਕਿਸ ਤਰੀਕੇ ਦੇ ਨਾਲ ਜ਼ਬਰਦਸਤ ਤਿਆਰੀ ਆ ਕਿਸਾਨਾਂ ਦੀ ਵੀ, ਕਿਉਂਕਿ ਇਧਰਲੇ ਬੰਨੇ ਬੈਰੀਕੇਡ ਜੇ ਜ਼ਬਰਦਸਤ ਲਾਇਆ ਤਾਂ ਉਧਰੋਂ ਉਧਰ ਦੇਖੋ, ਉਧਰੋਂ ਹੋਰ ਇੱਕ ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ ਆ। ਲਗਾਤਾਰ ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ ਕਿਸਾਨਾਂ ਦੇ ਉੱਪਰ ਔਰ ਉਧਰੋਂ ਭਗਦੜ ਮਚ ਗਈ ਆ ਕਿਸਾਨਾਂ ਦੇ ਉੱਪਰ। ਲਗਾਤਾਰ ਦੂਰ ਰੇਂਜ ਵਾਲੇ ਹੰਝੂ ਗੈਸ ਦੇ ਗੋਲੇ ਛੱਡੇ ਜਾ ਰਹੇ ਆ ਤਾਂ ਕਿ ਕਿਸਾਨਾਂ ਨੂੰ ਖਦੇੜਿਆ ਜਾ ਸਕੇ, ਪਰ ਕਿਸਾਨ ਉਹਦੇ ਉੱਪਰ ਬੋਰੀਆਂ ਸੁੱਟ ਦਿੰਦੇ ਆ ਗਿੱਲੀਆਂ, ਜਿਸ ਤੋਂ ਬਾਅਦ ਕਿ ਉਸ ਦੀ ਰੇਂਜ ਜਿਹੜੀ ਆ ਉਹ ਘਟ ਜਾਂਦੀ ਆ ਔਰ ਉਹ ਖਤਮ ਹੋ ਜਾਂਦਾ ਮੌਕੇ ਦੇ ਉੱਪਰ। ਤਾਂ ਇਹ ਵਾਈਡ ਰੇਂਜ ਵਾਲੇ ਹੰਝੂ ਗੈਸ ਦੇ ਗੋਲੇ ਆ ਲਗਾਤਾਰ ਦਾਗੇ ਜਾ ਰਹੇ ਆ। ਅੱਗੇ ਦੇਖੋਗੇ ਧੂੰਆਂ ਔਰ ਭਗਦੜ ਮਚਦੀ ਹੋਈ ਅਗਲੇ ਬੰਨੇ ਨਜ਼ਰ ਆ ਰਹੀ ਹੈ। ਤਾਂ ਇਹ ਤਸਵੀਰ ਅਸੀਂ ਲਗਾਤਾਰ shambhu border ਤੋਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਭਗਦੜ ਮਚੀ ਹੈ ਔਰ ਹੰਝੂ ਗੈਸ ਦੇ ਗੋਲੇ ਛੱਡੇ ਜਾ ਰਹੇ ਆ, ਪਰ ਨੌਜਵਾਨ ਜਿਹੜੇ ਆ ਉਹ ਪੂਰੀ ਤਿਆਰੀ ਨਾਲ ਆਏ ਆ। ਨੌਜਵਾਨਾਂ ਨੇ ਦਿਖਾਇਆ ਕਿ ਕਿਸ ਤਰੀਕੇ ਦੇ ਨਾਲ ਉਹ ਨੌਜਵਾਨ ਜਿਹੜੇ ਆ, ਇਧਰਲੇ ਬੰਨੇ ਦੇਖੋ ਆ ਇੱਕ ਟਰੈਕਟਰ ਆ ਹਿੰਦੁਸਤਾਨ ਜਿਹੜਾ ਪੂਰਾ ਕਵਰ ਕਰਿਆ ਹੋਇਆ ਹਿੰਦੁਸਤਾਨ ਟਰੈਕਟਰ, ਔਰ ਪਰ ਅਸਰ ਸ਼ਾਇਦ ਇਹਦੇ ਤੇ ਟੀਅਰ ਗੈਸ ਦਾ ਨਹੀਂ ਹੁੰਦਾ ਕਿਉਂਕਿ ਪੂਰਾ ਦਾ ਪੂਰਾ ਕਵਰ ਆ ਇਹ, ਔਰ ਉਧਰੋਂ ਖਦੇੜ ਦਿੱਤਾ ਗਿਆ ਕਿਸਾਨਾਂ ਨੂੰ। ਪਰ ਲਗਾਤਾਰ ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ ਆ। ਨੌਜਵਾਨਾਂ ਨੇ ਦਸਤਾਨੇ ਹੱਥਾਂ ਦੇ ਉੱਪਰ ਪਾਏ ਹੋਏ ਆ, ਪਰ ਕਾਫੀ ਵਾਈਡ ਰੇਂਜ ਵਾਲੇ ਗੋਲੇ ਆ ਜਿਹੜੇ ਸੁੱਟੇ ਜਾ ਰਹੇ ਆ। ਆਸਮਾਨ ਦੇ ਵਿੱਚ ਧੂੰਆਂ ਉੱਠਦਾ ਹੋਇਆ ਤੁਹਾਨੂੰ ਨਜ਼ਰ ਆ ਰਿਹਾ ਹੋਊਗਾ। ਉਧਰੋਂ ਖਦੇੜਨ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ। ਤਾਂ ਉਧਰੋਂ ਖਦੇੜਨ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ ਤਾਂ ਕਿ ਕਿਸਾਨਾਂ ਨੂੰ ਭਜਾ ਦਿੱਤਾ ਜਾਵੇ, ਤਾਂ ਕਿ ਇਧਰੋਂ ਪੂਰਾ ਦਾ ਪੂਰਾ ਧੂੰਆਂ ਕਰ ਦਿੱਤਾ ਜਾਵੇ। ਪਰ ਮੌਕੇ ਦੇ ਉੱਪਰ ਨੌਜਵਾਨ ਜਿਹੜੇ ਆ ਉਹ ਗਿੱਲੀਆਂ ਬੋਰੀਆਂ ਸੁੱਟ ਆਉਂਦੇ ਆ। ਤਾਂ ਲਗਾਤਾਰ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਮੌਕੇ ਦੇ ਉੱਪਰ ਮਾਹੌਲ ਕੀ ਆ, ਮੌਕੇ ਦੀ ਤਸਵੀਰ ਕੀ ਕਹਿੰਦੀ ਆ, ਲਗਾਤਾਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਲਗਾਤਾਰ ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ ਆ haryana police ਦੇ ਵੱਲੋਂ, ਦੇਖ ਸਕਦੇ ਹੋ ਤੁਸੀਂ। ਪਰਲੇ ਬੰਨੇ ਉਹ ਨੌਜਵਾਨਾਂ ਨੂੰ ਖਦੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਦੇਖੋ ਤੁਸੀਂ, ਹਰ ਕੋਈ ਅੱਖਾਂ ਪੂੰਝਦਾ ਹੀ ਨਜ਼ਰ ਆ ਰਿਹਾ। ਤਾਂ ਇਹ ਤਸਵੀਰ ਦੇਖ ਸਕਦੇ ਹੋ, ਕਿਉਂਕਿ ਇਸ ਦਾ ਧੂੰਆਂ ਜਿਹੜਾ ਉਹ ਜ਼ਬਰਦਸਤ ਤਰੀਕੇ ਦੇ ਨਾਲ ਅੱਖਾਂ 'ਚ ਚੜ੍ਹਦਾ। ਦੇਖੋ ਤੁਸੀਂ, ਇਹ ਹੰਝੂ ਗੋਲੇ ਦੇ ਹੰਝੂ ਗੈਸ ਦੇ ਗੋਲੇ ਦਾ ਅਸਰ ਆ। ਦੇਖੋ ਤੁਸੀਂ, ਜ਼ਬਰਦਸਤ ਤਰੀਕੇ ਨਾਲ ਅਸਰ ਕਰਦਾ, ਰਿਐਕਟ ਵੀ ਕਰਦਾ, ਜ਼ਬਰਦਸਤ ਤਰੀਕੇ ਨਾਲ ਰਿਐਕਸ਼ਨ ਕਰਦਾ, ਕਿਉਂਕਿ ਮੈਂ ਖੁਦ ਇਸ ਨੂੰ ਅੱਜ ਫੀਲ ਕੀਤਾ ਕਿ ਅਸਰ ਕੀ ਹੁੰਦਾ। ਤਾਂ ਅੱਖਾਂ ਦੇ ਵਿੱਚ ਹੰਝੂ, ਅੱਖਾਂ 'ਚ ਹੰਝੂ ਹੀ ਹੰਝੂ। ਔਰ ਆ ਦੇਖੋ ਅੱਖਾਂ ਦੇ ਪਾਣੀ, ਅੱਖਾਂ ਤੇ ਪਾਣੀ ਨਹੀਂ ਪਾਉਣਾ ਸੀ ਤੁਸੀਂ, ਸਾਫ਼ ਕਰੋ ਇਹਨੂੰ ਚੰਗੀ ਤਰ੍ਹਾਂ, ਸਾਫ਼ ਕਰ ਲਓ, ਸਾਫ਼ ਕਰ ਲਓ। ਤਾਂ ਇਹ ਤਸਵੀਰ ਆ ਜਿੱਥੇ ਅੱਖਾਂ ਦੇ ਉੱਪਰ ਇੰਨਾ ਜ਼ਬਰਦਸਤ ਅਸਰ ਕਰਦਾ। ਬਾਪੂ, ਹੰਝੂ ਗੈਸ ਦੇ ਗੋਲੇ ਛੱਡੇ ਜਾ ਰਹੇ ਇੱਧਰ?
ਹਾਂਜੀ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਨਹੀਂ, ਗੋਲੇ ਦਾ ਜਦੋਂ ਅਸਰ ਹੁੰਦਾ, ਗੋਲੇ ਦਾ ਧੂੰਆਂ ਆਉਂਦਾ, ਤਾਂ ਉਦੋਂ ਮਤਲਬ ਕਿਹੋ ਜਿਹਾ ਰਿਐਕਟ ਕਿਹੋ ਜਿਹਾ ਕਰਦਾ ਜਾਂ ਕੀ ਅਹਿਸਾਸ ਆ ਉਹ?
ਗੁੰਮ ਜੇ ਕਰਦਾ, ਗੁੰਮ ਜੇ, ਗੁੰਮ ਨੂੰ
ਜਿੱਦਾਂ ਮਿਰਚ ਨਹੀਂ ਲੜਦੀ, ਉਹ ਅੱਖਾਂ ਨੂੰ ਮਿਰਚਾਂ ਨਾਲ ਬੰਦ ਕਰ ਦਿੰਦਾ।
ਖੋਜ ਹੀ ਪਾਉਂਦਾ,
ਹਾਂ, ਖੋਹ ਪਾਉਂਦਾ, ਹਾਂ ਹਾਂ।
ਉਹ ਪਾਉਂਦਾ। ਔਰ ਐਂ ਲੱਗਦਾ ਬੰਦੇ ਨੂੰ ਕਿ ਬਾ ਇੱਥੋਂ ਛੱਡ ਕੇ ਤਾਂ ਆਪਾਂ ਭੱਜ ਹੀ ਜਾਈਏ, ਦੂਰ ਵਾਲੇ ਪਾਸੇ ਹੋ ਜਾਈਏ ਜਿੱਧਰ ਰੇਂਜ ਹੈ ਨਹੀਂ ਗੀ ਇਹਦੀ। ਪਰ ਕਾਫੀ ਦੂਰ ਤੱਕ ਇਹ, ਕਿਉਂਕਿ ਲਗਾਤਾਰ ਮਸ਼ੀਨਾਂ ਦੇ ਨਾਲ ਦਾਗੇ ਜਾ ਰਹੇ ਆ, ਜ਼ਬਰਦਸਤ ਮਸ਼ੀਨਾਂ ਨੇ, ਉਹਨਾਂ ਦੇ ਨਾਲ ਇਹ ਗੋਲੇ ਲਗਾਤਾਰ ਦਾਗੇ ਜਾ ਰਹੇ ਆ ਕਿਸਾਨਾਂ ਦੇ ਉੱਪਰ। ਤਾਂ ਇੱਥੇ ਕਿਸਾਨਾਂ ਦਾ ਟਾਕਰਾ ਹੋ ਗਿਆ haryana ਸਰਕਾਰ ਦੇ ਨਾਲ। ਦੇਖੋਗੇ ਉਧਰ ਟਰੈਕਟਰਾਂ ਦੇ ਨਾਲ ਬੈਰੀਕੇਡ ਖਿੱਚਣ ਦੀ ਕੋਸ਼ਿਸ਼, ਪਰ ਟਰੈਕਟਰ ਦੇ ਉੱਪਰ ਸੁੱਟ ਦਿੱਤਾ ਹੰਝੂ ਗੈਸ ਦਾ ਗੋਲਾ ਇੱਕ, ਉਧਰਲੇ ਬੰਨੇ ਗੋਲਾ ਸੁੱਟ ਦਿੱਤਾ। ਉਹ ਦੇਖੋ ਉਧਰ ਗੋਲਾ ਸੁੱਟਦਾ ਜਿੱਥੇ ਟੋਲ ਗੇਟ, ਝੰਡਾ ਗੱਡਤਾ, ਕਹਿੰਦੇ ਝੰਡੇ ਵੀ ਗੱਡ ਦਿੱਤੇ ਆ ਉਧਰ ਜਾ ਕੇ। ਪਰ ਆਹ ਦੇਖੋ ਲਗਾਤਾਰ ਗੋਲੇ ਦੇ ਗੋਲੇ ਦਾਗੇ ਜਾ ਰਹੇ ਆ, ਹੰਝੂ ਗੈਸ ਦੇ ਲਗਾਤਾਰ ਗੋਲੇ ਸੁੱਟੇ ਜਾ ਰਹੇ ਆ। ਹਾਂਜੀ,
ਨੌਜਵਾਨ ਫੜ ਕੇ ਹੱਥਾਂ 'ਚ ਦੁਬਾਰੇ ਫੇਰ ਸਿੱਟ ਰਹੇ ਆ, ਵਾਪਸ ਸਿੱਟਦੇ ਆ।
ਦੇਖੋ ਆਵਾਜ਼ ਜਿਹੜੀ ਆ ਠਾ ਠਾ ਦੀ ਆਵਾਜ਼ ਆ ਰਹੀ ਆ। ਇਹ ਹੰਝੂ ਗੈਸ ਦੇ ਗੋਲੇ ਜਦੋਂ ਫਟਦੇ ਆ ਤਾਂ ਉਹਨਾਂ ਦੀ ਆਵਾਜ਼ ਆ। ਤਾਂ ਲਗਾਤਾਰ ਹੰਝੂ ਗੈਸ ਦੇ ਗੋਲੇ ਚਲਾਏ ਜਾ ਰਹੇ ਆ, ਹੰਝੂ ਗੈਸ ਦੇ ਗੋਲੇ ਲਗਾਤਾਰ ਛੱਡੇ ਜਾ ਰਹੇ ਆ। ਔਰ ਉਸ ਦਾ ਅਸਰ ਦੇਖੋ ਕਿਵੇਂ ਦਾ ਹੁੰਦਾ, ਕਿਉਂਕਿ ਹਰੇਕ ਬੰਦੇ ਦੀਆਂ ਅੱਖਾਂ ਜਿਹੜੀਆਂ ਨੇ, ਹਰੇਕ ਬੰਦੇ ਦੀਆਂ ਅੱਖਾਂ ਜਿਹੜੀਆਂ ਨੇ, ਔਰ ਜਦੋਂ ਬਾਈ ਹੁਣੀ ਵੀ ਜਾ ਕੇ ਉਧਰੋਂ ਆਏ ਆ ਤਾਂ ਦੇਖੋ ਹਰੇਕ ਬੰਦੇ ਦੀਆਂ ਅੱਖਾਂ ਤੇ ਅਸਰ ਕਰਦਾ ਇਹ, ਕਿਉਂਕਿ ਸਿੱਧਾ ਅੱਖਾਂ ਨੂੰ ਜਿਹੜਾ ਇਸ ਦਾ ਧੂੰਆਂ ਜਿਹਾ ਚੜ੍ਹਦਾ। ਉਸ ਤੋਂ ਬਾਅਦ ਹੁਣ John Deere tractor ਪੈ ਗਏ ਉਧਰਲੇ ਬੰਨੇ, ਜੌਨ ਡੀਅਰ ਟਰੈਕਟਰਾਂ ਦੇ ਮਗਰ ਟੋਚਨ ਪਾਏ ਜਾਣਗੇ। ਉਹ ਸਾਹਮਣੇ ਦੇਖੋ ਜੌਨ ਡੀਅਰ ਟਰੈਕਟਰ ਨੇ ਜਿਹੜੇ ਇਹ ਜਾ ਰਹੇ ਆ।